ਨਮਸਤੇ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹਾਂ ਅਰਸ਼ਦੀਪ ਸਿੰਘ ਸਮਰ ਤੇ ਤੁਸੀਂ ਦੇਖ ਰਹੇ ਹੋ The Summer News ਦਾ ਖਾਸ ਪ੍ਰੋਗਰਾਮ ਜੈ ਹਿੰਦ। ਅੱਜ ਤੁਹਾਨੂੰ ਜੈ ਹਿੰਦ 'ਚ ਦੱਸਾਂਗੇ ਐਸੇ ਵੀਰ ਜਵਾਨ ਦੀ ਕਹਾਣੀ ਜਿਹੜਾ ਮਰਨ ਤੋਂ ਬਾਅਦ ਵੀ ਅੱਜ ਵੀ ਬਾਰਡਰ ਤੇ ਤੈਨਾਤ ਹੈ ਤੇ ਭਾਰਤ ਦੀ ਸੈਨਾ ਦੇ ਨਾਲ ਜੁੜ ਕੇ ਜਿਹੜਾ ਚੀਨੀ ਸੈਨਾ ਦੇ ਉੱਤੇ ਨਜ਼ਰ ਰੱਖਦਾ ਹੈ। ਇਹ ਉਹ ਵੀਰ ਜਵਾਨ ਹੈ ਜਿੰਦਾ ਨਾਮ ਹੈ ਬਾਬਾ ਹਰਭਜਨ ਸਿੰਘ। ਤੁਹਾਨੂੰ ਦੱਸ ਦਈਏ ਕਿ ਜਿਹੜੇ ਬਾਬਾ ਹਰਭਜਨ ਸਿੰਘ ਹੈ, ਉਹਨਾਂ ਦਾ ਜਨਮ ਪੰਜਾਬ 'ਚ 1946 'ਚ ਹੋਇਆ ਸੀਗਾ। ਉਸ ਤੋਂ ਬਾਅਦ ਉਹ 1966 ਦੇ ਵਿੱਚ ਪੰਜਾਬ ਰੈਜੀਮੈਂਟ 'ਚ ਐਜ਼ ਏ ਸਿਪਾਹੀ ਭਰਤੀ ਹੋ ਗਏ। ਉਸ ਤੋਂ ਬਾਅਦ ਜਿਹੜੇ ਉਹਨਾਂ ਨੂੰ 1966 ਦੇ ਵਿੱਚ ਉਹਨਾਂ ਨੂੰ ਸਿੱਕਮ 'ਚ ਤੈਨਾਤ ਕਰਤਾ ਗਿਆ, ਜਿੱਥੇ ਉਹ ਆਪਣੀ ਪਲਟਨ ਦੇ ਨਾਲ ਸਿੱਕਮ ਦੇ ਵਿੱਚ ਜਿਹੜੇ ਚੀਨੀ ਸੈਨਾ ਦੇ ਉੱਤੇ ਨਜ਼ਰ ਰੱਖਣ ਲਈ ਗਸ਼ਤ ਕਰਦੇ ਸਨ। 4 ਅਕਤੂਬਰ 1966 'ਚ ਜਿਹੜੇ ਬਾਬਾ ਹਰਭਜਨ ਸਿੰਘ ਹੈ, ਗਸ਼ਤ ਕਰਦੇ ਉਹਨਾਂ ਦਾ ਪੈਰ ਫਿਸਲ ਗਿਆ ਤੇ ਉਹ ਜਾ ਕੇ ਨਦੀ ਦੇ ਵਿੱਚ ਗਿਰੇ, ਜਿੱਥੇ ਉਹਨਾਂ ਦੀ ਮੌਤ ਹੋ ਗਈ। ਤੁਹਾਨੂੰ ਦੱਸ ਦਈਏ ਕਿ ਜਿਹੜੇ ਪੰਜਾਬ ਰੈਜੀਮੈਂਟ ਦੇ ਜਵਾਨ ਸੀ, ਉਹ ਉਹਨਾਂ ਦਾ ਸ਼ਵ ਲੱਭਣ ਲੱਗ ਗਏ, ਲੇਕਿਨ ਉਹਨਾਂ ਨੂੰ ਉਹਨਾਂ ਦਾ ਸ਼ਵ ਨਹੀਂ ਮਿਲਿਆ। ਤੇ 2-3 ਦਿਨ ਬਾਅਦ ਉਹਨਾਂ ਨੂੰ ਜਿਹੜਾ ਉਹਨਾਂ ਦਾ ਸਾਥੀ, ਉਹਨਾਂ ਨੂੰ ਸੁਪਨਾ ਆਇਆ ਕਿ ਹਰਭਜਨ ਸਿੰਘ ਨੇ ਦੱਸਿਆ ਕਿ ਮੇਰਾ ਸ਼ਵ ਇਸ ਜਗ੍ਹਾ ਤੇ ਪਿਆ ਹੈ। ਜਦੋਂ ਸਵੇਰੇ ਜਵਾਨ ਉੱਠ ਕੇ ਉੱਥੇ ਗਏ ਤਾਂ ਉਹਨਾਂ ਨੂੰ ਉੱਥੇ ਦਾ ਬਾਬਾ ਹਰਭਜਨ ਸਿੰਘ ਦਾ ਸ਼ਵ ਮਿਲ ਗਿਆ। ਥੋੜੇ ਦਿਨ ਬਾਅਦ ਫਿਰ ਬਾਬਾ ਹਰਭਜਨ ਸਿੰਘ ਆਪਣੇ ਸਾਥੀ ਦੇ ਸੁਪਨੇ 'ਚ ਆਏ। ਉਹਨਾਂ ਨੇ ਕਿਹਾ ਕਿ ਮੇਰੀ ਇੱਥੇ ਇੱਕ ਸਮਾਧੀ ਬਣਾਈ ਜਾਵੇ ਤਾਂ ਕਿ ਮੈਂ ਇੱਥੇ ਰਹਿ ਕੇ ਦੁਸ਼ਮਣਾਂ ਤੇ ਨਜ਼ਰ ਰੱਖ ਸਕਾਂ। ਜਦੋਂ ਇਹ ਗੱਲ ਉਹਨੇ ਆਪਣੇ ਅਫਸਰਾਂ ਨਾਲ ਕੀਤੀ ਤੇ ਅਫਸਰਾਂ ਨੇ ਇਹਦੇ ਤੇ ਅਮਲ ਕਰਦੇ ਹੋਏ ਉੱਥੇ ਇੱਕ ਸਮਾਧੀ ਬਾਬਾ ਹਰਭਜਨ ਸਿੰਘ ਦੀ ਬਣਾਈ ਤੇ ਇੱਕ ਮੰਦਿਰ ਤਿਆਰ ਕੀਤਾ, ਜਿੱਥੇ ਬਾਬਾ ਹਰਭਜਨ ਸਿੰਘ ਦੇ ਬੂਟ, ਮੰਜਾ ਤੇ ਸਮਾਨ ਰੱਖਿਆ ਗਿਆ। ਤੁਹਾਨੂੰ ਦੱਸ ਦਈਏ ਕਿ ਉਸ ਤੋਂ ਬਾਅਦ ਕਈ ਵਾਰ ਜਿਹੜੀ ਉੱਥੇ ਦੇ ਜਵਾਨਾਂ ਦੇ ਮੁਤਾਬਕ ਕਿ ਹਰਭਜਨ ਸਿੰਘ ਨੇ ਕਈ ਵਾਰ ਸੁਪਨੇ 'ਚ ਆ ਕੇ ਚੀਨੀ ਜਿਹੜੀ ਸੈਨਾ ਉਹਦੀ ਹਰਕਤਾਂ ਦੇ ਬਾਰੇ ਸੁਪਨੇ 'ਚ ਆ ਕੇ ਦੱਸਿਆ ਵੀ, ਤੇ ਕਿਹਾ ਜਾਂਦਾ ਹੈ ਕਿ ਕਈ ਵਾਰ ਉਹਨਾਂ ਦੇ ਬੂਟ ਜਦੋਂ ਪਾਲਿਸ਼ ਕਰਕੇ ਰਾਤੀ ਰੱਖੇ ਜਾਂਦੇ ਆ ਤੇ ਸਵੇਰੇ ਉਹਦੇ ਤੇ ਮਿੱਟੀ ਵੀ ਲੱਗੀ ਹੁੰਦੀ ਹੈ। ਐਦਾਂ ਦੀਆਂ ਜਿਹੜੀਆਂ ਗੱਲਾਂ ਜਦੋਂ ਸੈਨਾ ਨੂੰ ਪਤਾ ਲੱਗਦੀਆਂ ਸੀਗੀਆਂ ਤੇ ਸੈਨਾ ਨੇ ਉਸ ਤੋਂ ਬਾਅਦ ਜਿਹੜੇ ਬਾਬਾ ਹਰਭਜਨ ਸਿੰਘ ਦੀ ਸ਼ਹਾਦਤ ਤੋਂ ਬਾਅਦ ਵੀ ਉਹਨਾਂ ਦੀ ਵੇਤਨ ਜਿਹੜੀ ਹੈ ਉਹ ਬੰਦ ਨਹੀਂ ਕੀਤੀ ਤੇ ਉਹਨਾਂ ਨੂੰ ਉਹ ਸੁਵਿਧਾਵਾਂ ਜਿਹੜੀਆਂ ਸੈਨਾ 'ਚ ਰਹਿ ਕੇ ਦਿੱਤੀਆਂ ਜਾਂਦੀਆਂ, ਸਾਰੀਆਂ ਸੁਵਿਧਾਵਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਸੈਨਾ ਵੱਲੋਂ ਬਾਬਾ ਹਰਭਜਨ ਸਿੰਘ ਨੂੰ ਸਾਲ 'ਚ ਜਿਹੜਾ 2 ਮਹੀਨੇ ਦੀ ਛੁੱਟੀ ਤੇ ਵੀ ਭੇਜਿਆ ਜਾਂਦਾ ਸੀ, ਜਿੱਥੇ ਉਹਨਾਂ ਤੇ ਉੱਥੇ ਦੇ ਇਲਾਕਾ ਨਿਵਾਸੀ ਜਿਹੜੇ ਸਨ, ਉਹ ਉਹਨਾਂ ਦਾ ਸਮਾਨ ਲੈ ਕੇ ਜਿਹੜਾ ਰੇਲਵੇ ਸਟੇਸ਼ਨ ਜਾਂਦੇ ਸਨ ਤੇ ਉਹਨਾਂ ਨੂੰ ਫਿਰ ਟ੍ਰੇਨ ਤੇ ਉਹਨਾਂ ਦੇ ਸਮਾਨ ਨੂੰ ਉਹਨਾਂ ਨਾਲ ਭੇਜਿਆ ਜਾਂਦਾ ਸੀ। ਇਹ ਨਹੀਂ, ਜਦੋਂ ਚੀਨੀ ਤੇ ਭਾਰਤ ਦੀ ਜਿਹੜੀ ਫੌਜ ਹੈ ਜਦੋਂ ਇਕੱਠੇ ਹੋ ਕੇ ਫਲੈਗ ਮਾਰਚ ਲਈ ਇਕੱਠੇ ਹੁੰਦੀ ਸੀ ਤੇ ਬਾਬਾ ਹਰਭਜਨ ਸਿੰਘ ਦੀ ਕੁਰਸੀ ਅਲੱਗ ਤੋਂ ਲਗਾਈ ਜਾਂਦੀ ਸੀ। ਕਿਹਾ ਜਾਂਦਾ ਹੈ ਕਿ ਜਿਹੜੀ ਉਹਨਾਂ ਦੀ ਆਤਮਾ ਹੈ ਜਿਹੜੀ ਉੱਥੇ, ਉਹ ਅੱਜ ਵੀ ਉੱਥੇ ਰਹਿ ਕੇ ਤੈਨਾਤ ਰਹਿੰਦੀ ਹੈ, ਚੀਨੀ ਸੈਨਾ ਦੇ ਉੱਤੇ ਨਜ਼ਰ ਰੱਖਦੀ ਹੈ ਤੇ ਸਮੇਂ-ਸਮੇਂ ਤੇ ਸੁਪਨੇ 'ਚ ਆ ਕੇ ਸੈਨਾ ਨੂੰ ਉਹਨਾਂ ਦੀ ਜਾਣਕਾਰੀ ਵੀ ਦਿੰਦੀ ਹੈ। ਹਾਲਾਂਕਿ ਹੁਣ ਸੈਨਾ ਵੱਲੋਂ ਉਹਨਾਂ ਨੂੰ ਰਿਟਾਇਰ ਵੀ ਕਰ ਦਿੱਤਾ ਗਿਆ ਹੈ, ਲੇਕਿਨ ਜਿਹੜੇ ਉੱਥੇ ਦੇ ਜਵਾਨ ਜਿਹੜੇ ਉੱਥੇ ਤੈਨਾਤ ਨੇ ਸਿੱਕਮ 'ਚ, ਉਹ ਹਲੇ ਵੀ ਉਸ ਮੰਦਿਰ 'ਚ ਜਾ ਕੇ ਮੱਥਾ ਟੇਕਦੇ ਨੇ ਤੇ ਕਿਹਾ ਜਾਂਦਾ ਹੈ ਕਿ ਜਿਹੜੇ ਬਾਬਾ ਹਰਭਜਨ ਸਿੰਘ ਨੇ, ਉਹ ਹਲੇ ਵੀ ਉੱਥੇ ਰਹਿ ਕੇ ਦੇਸ਼ ਦੀ ਸੇਵਾ ਕਰ ਰਹੇ ਹਨ। ਇਸੇ ਤਰ੍ਹਾਂ ਦੀਆਂ ਵੀਰ ਜਵਾਨਾਂ ਦੀਆਂ ਕਹਾਣੀਆਂ ਦੇਖਣ ਲਈ ਤੁਸੀਂ ਜੁੜੇ ਰਹੋ The Summer News ਤੇ।